ਸਾਥੀਓ ਮੈਂ ਜਗਨਦਰ ਸਿੰਘ ਹੋ ਰਹਾ ਹਾਂ ਸਭਪਾਣ ਭਾਤੀ ਸਾਰੇ ਇਕੱਠਾ ਹੋਰਾਂ ਨਾ ਪਿਛਲੇ ਦਿਨੀ 18 ਸਤੰਬਰ ਨੂੰ ਦੇ ਸੋਸ਼ਲ ਮੀਡੀਆ ਤੇ ਬੇਸ਼ੈਅਕਟਿਵ ਰਹਿਣੇ ਮਾਰਗਦਰ ਸਿੰਘ ਮਾਲੀ ਨੂੰ ਹੁਣ ਉਸਨੇ ਗ੍ਰਿਫਤਾਰ ਕੀਤਾ ਹੈ ਜਿਹਦੀ ਅਸੀਂ ਜ਼ੋਰਦਾਰ ਨਖੇਦੀ ਕਰਦੇ ਮਨਜਿੰਦਰ ਮਾਲੀ ਜਿਹਦੇ ਨਾਲ ਭਾਵੇਂ ਸਾਡੇ ਵਿਚਾਰ ਧਾਰਤ ਬਖਰੇਵੇਂ ਨੇ ਪਰ ਉਹ ਹਰ ਵੇਲੇ ਕਿਸੇ ਵੀ ਚੰਗੇ ਭੋਲਦਾਨ ਜਾਂ ਕੋਈ ਸਰਕਾਰ ਦੀ ਕਿਸੇ ਵੀ ਐਕਟੀਵਿਟੀ ਦੇ ਜਾ ਕੋਈ ਸੇਬ ਸਮਾਜ ਦੇ ਵਿੱਚ ਕਿਸੇ ਵੀ ਜ਼ਬਰਦਸਤ ਉਹ ਹਰ ਜਗ੍ਹਾ ਤੇ ਟਿਪਲੀ ਕਰਦੇ ਆ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਅਸੀਂ ਇਹ ਸਮਝਦੇ ਆਂ ਵੀ ਜਮਹੂਰੀ ਹੱਕਾਂ ਦਾ ਤੇ ਮੁਕੋਚੜਨਾ ਕਿਸੇ ਦੇ ਬੋਲਣ ਤੇ ਕਿਸੇ ਦੇ ਲਿਖਣ ਤੇ ਜਾਂ ਕਿਸੇ ਦੀ ਕੋਈ ਗੱਲ ਕਹਿਣ ਤੇ ਇਹ ਅਧਿਕਾਰ ਨੂੰ ਸਰਕਾਰ ਜ਼ਬਰਦਸਤੀ ਦੱਪਣਾ ਨਹੀਂ ਜੀਏ ਅਸੀਂ ਇਹਦੀ ਜ਼ੋਰਦਾਰ ਖੇਦੀ ਕਰਦੇ ਆਂ ਇਹਦੇ ਰੋਸ 'ਚੋਂ ਅਸੀਂ 20 ਸਤੰਬਰ ਨੂੰ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਘਟੋ ਘਟ ਜ਼ਿਲ੍ਹਾ ਪੱਧਰ ਤੇ ਉਸ ਬਜਾਰੇ ਕਰਨ ਦਾ ਫੈਸਲਾ ਕੀਤਾ ਹੈ ਦੁਆਬਾ ਦੇ ਮਾਝਾ ਇਹ ਜਿਹੜੇ ਦੋ ਜ਼ਿਲ੍ਹੇ ਨੇ ਇਹਨਾਂ ਵਿੱਚ ਸਾਡਾ ਕੰਮ ਘਟਾ ਹੈ ਇੱਥੇ ਵੀ ਸਾਡੇ ਜਿਹੜੇ ਸਾਥੀ ਨੇ ਜਿਹੜੇ ਜ਼ਿਲ੍ਹੇ ਸਾਡੇ ਪਿੰਡਾਂ 'ਚ ਕੰਮ ਹੈ ਉਹ ਜ਼ਿਲ੍ਹੇ ਜਿੱਦਾਂ ਕੰਮ ਹੈ ਉਹ ਵੀ ਇੱਥੇ ਇਹੋ ਜਿਹਾ ਪ੍ਰਦਰਸ਼ਨ ਹੋ ਸਕਦਾ ਜਰੂਰ ਕਰਨ ਤੇ ਅਸੀਂ ਦੁਬਾਰੇ ਫੇਰ ਇੱਕ ਗਨ ਰਿਪੀਟ ਕਰਦੇ ਹਾਂ ਤਿਆਰ ਨਾਲ ਸੁਣ ਲੈਣ ਸਾਥੀ 20 ਨੰਬਰ ਨੂੰ ਆਪਣੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਇਹ ਰੋਸ ਮਿਲਾ ਦੇ ਕਰਨੇ ਨੇ ਧੰਨਵਾਦ